ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਕਰੋ ਸਾਡੇ ਚੈਨਲ ਨੂੰ ਸਬਸਕ੍ਰਾਈਬ, ਫੇਸਬੁੱਕ ਪੇਜ ਨੂੰ ਕਰ ਲਓ ਫੋਲੋ ਤੇ ਇੰਸਟਾਗ੍ਰਾਮ ਪੇਜ ਨੂੰ ਵੀ ਕਰ ਲਓ ਫੋਲੋ। ਤੁਸੀਂ ਵੀ ਜੇਕਰ ਕੋਈ ਵੀਡੀਓ ਕਰਾਉਣੀ ਚਾਹੁੰਦੇ ਆ ਤਾਂ ਸਾਡਾ ਦਿੱਤਾ ਹੋਇਆ ਨੰਬਰ ਚੁਰਾਸੀ ਦੋ ਸੱਤ ਸੱਤ ਪੰਜਾਹ ਸੱਤ ਦੋ ਚਾਰ, ਚੁਰਾਸੀ ਦੋ ਸੱਤਰ ਪੰਜਾਹ ਸੱਤ ਦੋ ਚਾਰ ਤੇ ਕਰੋ ਕਾਲ, ਅਸੀਂ ਤੁਹਾਡੇ ਕੋਲੇ ਪਹੁੰਚਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬਲਾਸਪੁਰ ਦੇ ਵਿੱਚ। ਬਲਾਸਪੁਰ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਔਰ ਇਸ ਪਿੰਡ ਦੇ ਵਿੱਚ ਮਿਊਜ਼ਿਕ ਇੰਡਸਟਰੀ ਦਾ ਇੱਕ ਹੀਰਾ ਪੈਦਾ ਹੋਇਆ, ਬਾਈ ਧਰਮਪ੍ਰੀਤ ਦੇ ਪਿੰਡ ਪਹੁੰਚੇ ਹੋਏ ਆ ਮਿੱਤਰੋ। ਔਰ ਬਲਾਸਪੁਰ ਪਿੰਡ ਦੇ ਵਿੱਚ ਬਾਈ ਦੇ ਕੋਲੇ, ਜਿਸ ਭਰਾ ਦੇ ਕੋਲੇ ਪਹੁੰਚੇ ਹੋਏ ਆ, ਵਪਾਰ ਲੈਣ ਦਾ ਬਾਈ ਦਾ ਕੰਮ ਆ। ਉਸ ਵਪਾਰ ਲੈਣ ਦੇ ਵਿੱਚ ਆਈਆਂ ਹੋਈਆਂ ਚਾਰ ਕੱਟੀਆਂ ਤੁਹਾਨੂੰ ਵਿਖਾ ਦੇਣੀਆਂ ਅੱਜ ਫੇਰ ਮਿੱਤਰੋ। ਚਾਰਾਂ ਕੱਟੀਆਂ ਦੀ ਬਾਰੇ ਪ੍ਰੋਪਰ ਡਿਟੇਲ ਲੈ ਲੂੰਗਾ, ਪ੍ਰੋਪਰ ਜਾਣਕਾਰੀ ਲੈ ਲੂੰਗਾ। ਤੋਰ ਕੇ ਆਪਾਂ ਨਹੀਂ ਵਿਖਾਉਣੀਆਂ, ਤੋਰ ਦੀ ਬਾਈ, ਥਣਾਂ ਦੀ, ਇਹ ਦੋ ਚੀਜ਼ਾਂ ਦੀ ਬਾਈ ਗਰੰਟੀ ਦਿੰਦਾ ਹੁੰਦਾ ਹਮੇਸ਼ਾ ਦੀ ਤਰ੍ਹਾਂ। ਤੇ ਥਣ ਵਿਖਾ ਦੂੰਗਾ, ਢਾਂਚੇ ਤੁਸੀਂ ਵੇਖ ਲੈਣੇ ਆ, ਕੱਦਾਂ ਦੇ ਆਈਡੀਆ ਤੁਸੀਂ ਵੀਡੀਓ ਵਿੱਚ ਲਾ ਲੈਣੇ ਆ, ਕੀ ਇਹਦੀ ਡਿਟੇਲ ਆਓ ਮਿਲਦੇ ਆ ਭਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ ਆ ਭਰਾ?
ਐ ਕਿਰਪਾ ਮਾਲਕ ਦੀ, ਸਾਰੇ ਠੀਕ ਆ।
ਚਲੋ ਸ਼ੁਕਰ ਆ ਬਾਈ। ਘਰ ਪਰਿਵਾਰ ਸਾਰਾ ਠੀਕ ਆ ਵੀਰੇ। ਵੱਡੇ ਬਈ ਆ ਕੱਟੀ ਜਿਹੜੀ ਪਹਿਲੇ ਨੰਬਰ ਤੇ ਬੱਚਾ ਜਿਹੜਾ ਜੱਬ ਜੀ ਕੱਢੀ ਜਾਂਦਾ ਬਾਹਰ ਨੂੰ ਹਨਾ, ਇਹ ਕਿੰਨੇ ਚਿਰ ਦਾ ਯਾਰ?
ਹਾਂਜੀ, ਇਹ ਹੈਗਾ ਤਕਰੀਬਨ ਨੌ ਕੁ ਮਹੀਨਿਆਂ ਦਾ।
ਨੌ ਮਹੀਨੇ ਕੱਟੀ ਹੋਈ ਹੈ ਨਾ?
ਕੱਟੀ ਹੈ, ਕੱਟੀ।
ਠੀਕ ਆ ਬਾਈ, ਠੀਕ ਆ। ਤੇ ਇਹ ਵੱਡੇ ਬਾਈ ਫਿਰ ਇਹ ਕਿੰਨੇ ਦੀ ਦੇ ਦਈਏ ਆ?
ਹਾਂਜੀ, ਇਹ ਵੀਹ ਹਜ਼ਾਰ ਦੀ ਦੇ ਦਿਆਂ।
ਵੀਹ ਹਜ਼ਾਰ ਇਹਦੇ ਵਿੱਚੋਂ ਕੋਈ ਮਾਨਤਾਨ ਲੈ ਪੋਤੇ ਦੀ ਝੋਲੀ ਵਿਖਾ ਦੀ, ਤੋਰਨ ਤਾਰਨ ਦੀ ਲੋੜ ਤਾਂ ਨਹੀਂ ਹੈ?
ਹਾਂ, ਮਾਨਤਾਨ ਕਰ ਦਿਆਂਗੇ। ਨਹੀਂ, ਮੇਰੀ ਜ਼ਿੰਮੇਵਾਰੀ ਹੋ, ਤੋਰ ਦੀ, ਥਣਾਂ ਦੀ, ਹਰ ਗੱਲ ਦੀ ਜ਼ਿੰਮੇਵਾਰੀ ਹੋ।
ਬਸ ਠੀਕ, ਬਸ ਠੀਕ ਆ। ਯਾਰ ਨੱਚਦੀ ਆ ਹਨਾ, ਕੱਟੀ ਚੰਗੀ ਆ ਯਾਰ ਹਨਾ, ਅੰਗ ਨੂੰ ਝੋਲੀ ਵੇਖ ਕਿੱਡੀ ਚੰਗੀ ਹਨਾ।
ਹਾਂ ਹਾਂ ਹਾਂ, ਝੋਲੀ ਬਹੁਤ ਚੰਗੀ ਹੈ। ਹਾਂ, ਬੱਚਾ ਹੀ ਹੈ, ਨੌ ਕੁ ਮਹੀਨਿਆਂ ਦਾ ਜੀ।
ਹੂੰ, ਬੱਚਾ ਹੀ ਆ ਹਜੇ। ਕਿੰਨੇ ਕੁ ਮਹੀਨੇ ਦੱਸਿਆ ਸੀ ਇਹਦੀ ਉਮਰ? ਨੌ ਕੁ ਮਹੀਨੇ। ਫਿਰ ਤਾਂ ਯਾਰ ਕੱਟੀ ਪੂਰੀ ਟੌਪ ਬਣ ਜਾਊਗੀ।
ਹਾਂ ਹਾਂ, ਪੇਟ ਪੂਟ ਬਹੁਤ ਆ ਕੱਟੀ ਨੂੰ।
ਹੂੰ, ਪੇਟ ਵਜਨ ਬਹੁਤ ਆ।
ਹਾਂ, ਵਜਨ ਬਹੁਤ ਆ, ਮਾਰਕਿੰਗ ਮੂਰਕਿੰਗ।
ਹਾਂ, ਮੰਨ ਲਾ ਮਾਰਕਿੰਗ ਦੇ ਵਿੱਚ ਵੀ ਠੀਕ ਆ, ਓਕੇ ਆ ਜਮਾਂ। ਤੇ ਬਾਕੀ ਵੱਡੀ ਗੱਲ ਇਹ ਆ ਵੀ ਜਿਵੇਂ ਕਰੈਕਟਰ ਚਾਹੀਦਾ ਨਾ ਨੀਲੀ ਰਾਵੀ ਵਾਲਾ, ਉਹ ਸਾਰੇ ਅੰਗ ਪੂਰੇ ਕਰਦੀ ਆ।
ਹਾਂ ਹਾਂ ਹਾਂ, ਸਾਰੇ ਅੰਗ ਪੂਰੇ ਆ ਕੱਟੀ।
ਹੂੰ, ਇਹ ਸੀਗੀ ਇੱਕ ਨੰਬਰ ਤੇ। ਦੋ ਨੰਬਰ ਤੇ ਕੱਟੀ ਜਿਹੜੀ ਬਈ ਇੱਧਰ ਹੀ ਨਿੱਕੀ,
ਇਹ ਹੈਗੀ ਦਸ ਕੁ ਮਹੀਨਿਆਂ ਦੀ।
ਇਹ ਦਸ ਮਹੀਨਿਆਂ ਦੀ ਹੈ। ਤੇ ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਸਤਾਰਾਂ ਹਜ਼ਾਰ ਦੀ ਦੇ ਦੇ।
ਇਹ ਸਤਾਰਾਂ ਹਜ਼ਾਰ ਦੀ। ਜੇ ਕੋਈ ਜੋੜਾ ਲੈ ਲਵੇ, ਆਖੇ ਵੀ ਮੈਨੂੰ ਦੂਰ ਆ, ਮੈਂ ਕਿਰਾਇਆ ਪੈਂਦਾ ਵੀ ਸੱਜਣਾ, ਤੇ ਜੋੜਾ ਮਾਨ ਤਾਨ ਨਾਲ ਦੇ ਦੇਗਾ।
ਹਾਂਜੀ ਹਾਂਜੀ, ਹਾਂ, ਦੇ ਦਿਆਂਗੇ।
ਠੀਕ ਆ ਬਾਈ, ਠੀਕ ਆ।
ਹੂੰ,
ਲੈ ਮਿੱਤਰੋ ਆਹ ਕੱਟੀ ਵੀ ਵੇਖੋ ਤੁਸੀਂ, ਬੱਚਾ ਦਸਾਂ ਮਹੀਨਿਆਂ ਦਾ ਸਾਰਾ, ਤੇ ਤੁਸੀਂ ਢੰਗ ਢੁੰਗ ਰੰਗ ਰੁੰਗ ਵੇਖੋ ਕਰਮ ਵਾਲੀ ਦਾ, ਕੀ ਕਿਆ ਬਾਤ ਹੀ ਆ। ਚਾਰੇ ਪੈਰ ਮਾਰਕਿੰਗ ਦੇ ਵਿੱਚ ਓਕੇ ਆ ਜਾਵਾਂ, ਵਾਈਟਨੈਸ ਬਹੁਤ ਕੰਮ ਦੀ ਆ। ਫੇਰ ਬਾਈ ਢਾਂਚਾ ਵੀ ਚੰਗਾ ਸਾਰਾ ਕੱਟੀ ਦਾ। ਸਤਾਰਾਂ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਕੱਟੀ ਚੰਗੀ ਆ। ਤੇ ਬਾਈ ਫਿਰ ਇੱਕ ਆ ਤਿੰਨ ਨੰਬਰ ਦੇ ਵਿੱਚ ਖੜੀ ਲਿੱਸੀ ਥੋੜੀ ਜੀ, ਹਾਂ ਇਹਦੀ ਕੀ ਡਿਟੇਲ ਆ?
ਹਾਂ ਬਾਈ, ਇਹ ਥੋੜ੍ਹੀ ਜਿਹੀ ਐਂ ਆ ਵੀ ਇਹ ਗਿਆਰਾਂ ਬਾਰਾਂ ਮਹੀਨਿਆਂ ਦੀ ਉਮਰ ਹੋਊ ਇਹਦੀ, ਤੇ ਥੋੜ੍ਹੀ ਜਿਹੀ ਲਿੱਸੀ ਆ ਵੀ ਸਾਂਭ ਸੂੰਭ ਵੱਲੋਂ ਹੈ, ਜੇ ਸਾਂਭੀ ਹਾਂ ਖੁਰਾਕ ਨਹੀਂ ਮਿਲੀ, ਮਿਲਿਆ ਹੋਇਆ ਕੱਟੀ ਨੂੰ।
ਠੀਕ ਆ ਵੀ ਆ ਖਰਾਕ ਕਰੂਕ ਨਹੀਂ ਮਿਲੀ ਹੈ ਨਾ, ਪਹਿਲਾਂ ਦੁੱਧ ਦਾ ਨਹੀਂ ਮਿਲਿਆ ਹੋਇਆ ਕੱਟੀ ਨੂੰ, ਪਿੱਠ ਪੂੜਾ ਜੇ ਉਹਨਾਂ ਨੂੰ ਬਣਦਾ ਹੱਕ ਮਿਲਿਆ, ਉਹਨਾਂ ਨੂੰ ਵੀ ਨਹੀਂ ਪੂਰਾ, ਪਰ ਉਹਨਾਂ ਨੂੰ ਹੱਕ ਬਣਦਾ ਜਿਹੜਾ ਉਹ ਮਿਲ ਹੀ ਗਿਆ।
ਹਾਂ ਹਾਂ ਮਿਲ ਹੀ ਗਿਆ ਇਹਨੂੰ, ਉਹ ਨਹੀਂ ਮਿਲਿਆ ਪਿਆ।
ਹੂੰ, ਝੋਲੀ ਝਾਲੀ ਦੀ ਚੰਗੀ ਆ, ਕੱਟ ਪਾ ਚੰਗਾ ਟੇਢਾ ਹਨਾ।
ਝੋਲੀ ਝਾਲੀ ਦੀ ਚੰਗੀ। ਹਾਂ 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 ਸਾਂ ਇਹ ਸੋਲਾਂ ਹਜ਼ਾਰ ਦੀ ਦੇ ਦਿਆਂਗੇ।
ਤੇ ਇਹ ਕਿੰਨੇ ਦੀ ਦੇ ਦਈਏ ਯਾਰ? ਜੇ ਕੋਈ ਆਖੇ ਯਾਰ ਆ ਦੋਵੇਂ ਲੈ ਲਈਆਂ ਬਾਈ ਬਣ ਕੇ ਉਹਨਾਂ ਦਾ ਕਰ ਲਾ ਨਾਲ ਬਾਅਦ ਘਾਟ ਚ ਯਾਰ ਤਿੰਨੇ ਚੜਾ ਦੇ, ਸਾਂਭ ਲਾਂਗੇ, ਵੇਖੀ ਜਾਊਗੀ ਹੈ, ਕਰਦੇ ਆ ਫਿਰ।
ਹਾਂ ਕੋਈ ਗੱਲ ਨਹੀਂ, ਉਹ ਮਾਨਤਾ। ਹਾਂ ਮਾਨਤਾ।
ਠੀਕ ਆ ਬਾਈ, ਠੀਕ ਆ।
ਹਾਂਜੀ ਹਾਂ ਹਾਂ
ਇਹ ਤਾਂ ਹੋ ਗਏ ਬੱਚੇ ਆਪਣੇ ਤਿੰਨ ਹਨਾ। ਆਹ ਕੱਟੀ ਜਿਹੜੀ ਵੱਡੀ ਝੋਟੀ ਆ ਨੀਲੀ ਰਾਵੀ ਦੇ ਵਿੱਚ ਪੈਂਦੀ ਥੋੜੀ ਜੀ, ਇਹ ਕਿੰਨੇ ਚਿਰ ਦੀ ਆ ਬਾਈ?
ਹਾਂਜੀ। ਇਹ ਡੇਢ ਸਾਲ ਦੀ ਆ।
ਇਹ ਡੇਢ ਸਾਲ ਦੀ ਹੈ।
ਹਾਂਜੀ।
ਤੇ ਇਹ ਕਿੰਨੇ ਦੀ ਦੇ ਦਈਏ ਬਾਈ ਆ?
ਇਹ ਦੇ ਦਿਆਂਗੇ ਪੱਚੀ ਹਜ਼ਾਰ ਦੀ।
ਪੱਚੀ ਹਜ਼ਾਰ ਦੀ ਹੈ।
ਹਾਂ
ਤੇ ਜੇ ਕੋਈ ਯਾਰ ਜਿਵੇਂ ਅਗਰ ਸਟੇਟ ਜੰਮੂ ਆਗਰੇ ਉਗਰੇ ਵਾਲਾ ਕਹੇ ਯਾਰ, ਉਹਨੂੰ ਤਾਂ ਫਿਰ ਤੈਨੂੰ ਪਤਾ ਹੀ ਆ ਯਾਰ ਹਨਾ, ਇੱਕ ਕੱਟੀ ਇਹਨਾਂ ਦਾ ਮੇਰਾ ਮਨ ਕਹਿੰਦਾ ਕਿਰਾਇਆ ਪੈ ਜਾਣਾ, ਫਿਰ ਉਹ ਚਾਰ ਹੀ ਲੈਣ ਵਾਲਾ ਹੋਵੇ ਤਾਂ ਫਿਰ ਵੀ ਗੱਲਬਾਤ ਬਣਾ ਲੇਗਾ।
ਹਾਂਜੀ ਹਾਂਜੀ ਹਾਂ। ਫਿਰ ਹਾਂ ਫਿਰ ਉਹ ਬਾਈ ਜੀ ਬਣਾ ਦਿਆਂਗੇ, ਕੋਈ ਗੱਲ।
ਠੀਕ ਆ। ਇਹ ਡੇਢ ਸਾਲ ਦੀ ਆ। ਇਹਦਾ ਕੋਈ ਰਿਕਾਰਡ ਸੀਮਨ ਸੂਮਨ ਦਾ ਪਤਾ ਕਿ ਨਹੀਂ?
ਇਹ ਡੇਢ ਨਹੀਂ, ਇਹਦਾ ਊਂ ਨਹੀਂ ਪਤਾ, ਜਾਣੀ ਊਂ ਕੱਟੀ ਚੰਗੀ ਆ, ਪੇਟ ਪੂਟ ਇਹਦਾ ਵੀ ਆ।
ਹੂੰ ਹੂੰ ਪੇਟ ਪੂਟੇ ਦਾ ਵੀ ਭਾਰਾ ਹਨਾ।
ਹਾਂ ਅੱਖਾਂ ਡੇਢ ਸਾਲ ਦੀ ਆ।
ਹੂੰ, ਡੇਢ ਸਾਲ ਦੀ ਹੈ। ਹੂੰ, ਇੱਕ ਗੱਲ ਹੋਰ ਆ, ਤੂੰ ਫਿਰ ਮਾਲ ਜਿਹੜਾ ਗੁੱਜਰਾਂ ਗੱਜਰਾਂ ਤੋਂ ਲੈਣਾ ਨਾ, ਗੁੱਜਰਾਂ ਕੋਲ ਸਾਹਣ ਚੰਗੇ ਹੁੰਦੇ ਆ ਨਾ,
ਨਹੀਂ ਚੰਗੇ ਆ, ਬਾਕੀ ਘਰਾਂ ਤੋਂ ਵੀ ਮਿਲ ਜਾਂਦਾ ਵੀ ਗੁੱਜਰ ਭਰਾ ਛੇਤੀ ਨਹੀਂ ਕੱਟੀ ਦਿੰਦੇ, ਉਹ ਤਾਂ ਮੈਂ ਦਾ ਮੁੱਲ ਹੀ ਮੰਗ ਕੇ ਬਹਿ ਜਾਂਦੇ ਆ।
ਕੱਟੀ ਨਹੀਂ ਦਿੰਦੇ। ਹੂੰ, ਮੰਗ ਲੈਂਦੇ, ਇਹ ਵੀ ਗੱਲ ਤੇਰੀ ਸਹੀ ਆ ਹਨਾ।
ਹਾਂ ਪਹਿਲੀ ਫਿਰ ਉਹ ਪਹਿਲੀ ਗੱਲ ਤਾਂ ਉਹ ਕਹਿੰਦੇ ਆ ਨਹੀਂ ਵੇਚਣੀ, ਜੇ ਵੇਚਣੀ ਆ ਤਾਂ ਉਹ ਮੈਂ ਦੇ ਮੁੱਲ ਦੀ ਕਹਿੰਦੇ ਅਸੀਂ ਵੇਚਣੀ ਆ, ਤੇ ਮੈਂ ਦੇ ਮੁੱਲ ਦੀ ਕੱਟੀ ਲੈ ਕੇ ਉਹਨੂੰ ਕੀ ਰੱਖ ਲਾਂਗੇ, ਕੀ ਵੇਚ ਲਾਂਗੇ।
ਹਾਂ, ਇਹ ਗੱਲ ਤੇਰੀ ਸਹੀ ਆ ਬਈ। ਹੂੰ, ਨਾ ਬਈ ਦੋ ਰੁਪਈਏ ਲੈਣੇ ਕੋਈ ਨਾ ਕੋਲ ਬਾਅਦ ਹੈ ਨਹੀਂ ਹਜ਼ਾਰ ਦੋ ਹਜ਼ਾਰ ਦੀ ਕੋਈ।
ਹਾਂ ਹੁੰਦਾ ਤਾਂ ਇਹਨਾਂ 'ਚ ਹਜ਼ਾਰ ਦੋ ਹਜ਼ਾਰ ਵਾਲੀ ਗੱਲ ਆ, ਹੋਰ ਇਹਨਾਂ 'ਚ ਕੀ ਇੱਦਾਂ ਹੈ ਨਾ।
ਹਾਂ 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 ਹਾਂ। ਤੇ ਇਹ ਚਾਰਾਂ ਨੂੰ ਖਰੀਦਣ ਲਈ ਬਿਲਾਸਪੁਰ ਪਿੰਡ ਦੇ ਵਿੱਚ ਆਉਣਾ ਪੈਣਾ ਹਨਾ।
ਹਾਂਜੀ।
ਨੰਬਰ ਦੇਈਂ ਕਰਾਂ ਦੀ ਬਾਈ ਜੀ।
ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ।
ਛਪੰਜਾ ਦੋ ਇਕਤਾਲੀ ਹੈ, ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ, ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ ਬਾਈ ਦਾ ਫੋਨ ਨੰਬਰ ਹੈ।
ਹਾਂ ਇਕਤਾਲੀ ਇੱਕ ਉਣੰਜਾ।
ਇਸ ਨੰਬਰ ਤੇ ਕਰਿਓ ਮਿੱਤਰੋ ਗੱਲਬਾਤ। ਸ਼ੁਕਰੀਆ, ਚਾਹੁੰਦੇ ਰਹੋ।